ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਰੋਗਤਾ। ਸਤਿ ਸ੍ਰੀ ਅਕਾਲ ਤਾਂ ਬੁਲਾ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ, ਤਾਂ ਧੋਣ ਦੂੰਗਾ। ਮੈਂ ਹੁਣ ਜਦ ਵੀ ਕੈਮਰਾ ਆ ਗਿਆ ਤਾਂ ਸਤਿ ਸ੍ਰੀ ਅਕਾਲ ਬੁਲਾਉਣੀ ਤੈਨੂੰ ਕਹੀ ਕਰਨਾ, ਤਾਂ ਹੀ ਤਾਂ ਸਿੱਖਣਾ। ਤੇ ਵਾਲ ਤੇਰੇ ਟਾਈਟ ਆ ਥੋੜ੍ਹੇ ਜਿਹੇ, ਖਾਜ ਤਾਂ ਨਹੀਂ ਹੁੰਦੀ ਸਿਰ 'ਚ? ਨਹੀਂ। ਤੇ ਕਈ ਦਿਨ ਹੋ ਗਏ ਜੀ, ਗੱਡੀ ਦੀ ਹਾਲਤ ਦੇਖ ਦੇਖ ਕੇ ਤਰਸ ਜਿਹਾ ਆਉਂਦਾ ਤਾ, ਤਰਸ ਆਉਂਦਾ ਤਾ ਐਂ ਵੀ ਕਿਉਂ
ਪਾਪਾ, ਮੈਂ
ਆ ਮੌਸਮ ਤੁਹਾਨੂੰ ਪਤਾ ਤਾਂ ਵੀ ਕਿਹੋ ਜਿਹਾ ਥੋੜ੍ਹਾ ਜਿਹਾ, ਹਵਾ ਝੱਖੜ ਜਿਹੇ ਚੱਲਦੇ ਰਹੇ। ਉਹ ਧੋਤੀ, ਧੋਤੀ, ਧੋਤੀ ਗੱਡੀ ਦਿਖਦੀ ਨਹੀਂ, ਦਿਖਦੀ ਨਹੀਂ ਵੀ ਧੋਤੀ ਹੋਈ ਆ। ਤੇ ਗਰਦ ਗੁਰਦ ਜੀ ਬਹੁਤ ਗੱਡੀ 'ਤੇ ਪਈ ਹੁੰਦੀ ਸੀ, ਡੇਲੀ ਸਵੇਰੇ ਸ਼ਾਮ ਗੱਡੀ ਰੋਪੜ ਜਾਂਦੀ ਸੀ। ਮੈਂ ਚੱਲ ਅੱਜ ਇਹਦਾ ਨੰਬਰ ਲਾ ਦੇਵਾਂ ਵੀ ਅਗਲਾ ਕਹਿੰਦਾ ਵੀ ਵਿੱਚ ਬਹਿ ਕੇ ਤੁਰ ਪੈਂਦੇ ਆ, ਗੱਡੀ ਦੀ ਹਾਲਤ ਦੇਖਦੇ ਨੇ ਵੀ ਕਿਹੋ ਜਿਹੀ ਹੋਈ ਦੀ ਹੈ। ਤੇ ਹੁਣ ਵਾਹਿਗੁਰੂ ਸਤਿਨਾਮ। ਆਹ ਟਿੱਡੀ ਜਿਹੀ ਨੇ ਕੰਮ ਤਾਂ ਕੋਈ ਕਰਨਾ ਜੀ, ਕੰਮ ਵਧਾਊਗੀ ਉਲਟਾ ਮੇਰਾ ਇਹ। ਗੱਡੀ ਐਂ ਤਾਂ ਧੋਤੇ ਤਾਂ ਸਾਫ਼ ਨਹੀਂ ਹੋਊ, ਪਰ ਜਿਹੜਾ ਹੁਣ ਮੈਂ ਰੁਮਾਲ ਫੇਰਿਆ ਜੀ, ਰੁਮਾਲ ਗੰਦਾ ਤਾ। ਹਾਏ, ਮੇਰੀ ਮਿਹਨਤ ਹੈ ਨਾ ਜਿਹੜੀ, ਉਹਨੂੰ ਇਹ ਹੋਰ ਕੋਈ ਰੰਗ ਭਾਗ ਜਿਹਾ ਲਾਈ ਜਾਂਦੀ ਹੈ। ਇੱਕ ਉੱਧਰ ਮੇਰਾ ਰਿੰਕੂ ਵੀਰ JCB ਵਾਲਾ ਰੋਪੜ, ਉਹ ਮੇਰਾ ਉਹ ਲੈ ਕੇ ਗਿਆ ਵਾ ਵੈਕਿਊਮ ਕਲੀਨਰ। ਗੱਡੀ ਅੰਦਰ ਤਾਂ ਕਲੀਨ ਹੋਈ ਨਹੀਂ, ਬਾਹਰ ਤੋਂ ਮੈਂ ਕਰਤੀ। ਹੁਣ ਦੇਖਦੇ ਆ ਵੀ ਕਿੱਦਣ ਮੋੜ ਕੇ ਜਾਂਦਾ। ਵੈਸੇ ਉਹਦਾ ਫੋਨ ਆਇਆ ਤਾਂ ਹੈਗਾ ਤਾਂ, ਕਹਿੰਦਾ ਵੀ ਸੋਫਿਆਂ 'ਚ ਤੇ ਉਹ ਮੈਂ ਕੱਢਣਾ, ਪਤਾ ਨਹੀਂ ਗਰਦ ਗੁਰਦ ਜਿਹੀ ਪੈ ਗਈ ਵੀ ਖਿੱਚਦਾ ਹੈ ਨਹੀਂ ਇਹ। ਮੈਂ ਕਿਹਾ ਵੀ ਉਹ ਤਾਂ ਜਿਹੜਾ, ਉਹ ਤਾਂ ਵੱਧ ਗੇੜੇ ਵਾਲਾ ਹੁੰਦਾ, ਵੱਧ ਚੱਕਰਾਂ ਵਾਲਾ ਹੁੰਦਾ ਜਿਹੜਾ ਉਹ, ਉਹਦੇ ਸੋਫਿਆਂ ਸਾਫਿਆਂ ਚੋਂ ਗਰਦ ਖਿੱਚਣ ਵਾਲਾ ਹੁੰਦਾ। ਇਹ ਤਾਂ ਨਾਰਮਲ ਆ ਵੀ ਗੱਡੀ 'ਚ ਪਕੌੜੀਆਂ ਖੰਡਾ ਤੇ ਇਹੋ ਜਿਹੇ ਨੇ, ਚੌਲ ਖੰਡਾ ਤੇ ਇਹੋ ਜਿਹੇ ਨੇ, ਉਹਦੇ ਵਾਸਤੇ ਆ ਇਹ। ਬਾਕੀ, ਹਾਂ, ਤੂੰ ਨਾਟਕ ਖੁੱਲੀ ਚੱਲ ਇੱਥੇ ਬੈਠੀ, ਜਾਂ ਚਾਬੀ ਲਿਆ, ਕਾ ਸ਼ੀਸ਼ੇ ਪਰ ਮਾਰ ਦੇ। ਉਰੇ ਆ, ਉਰੇ ਦੱਸ ਕਿਆ ਕਰਨਾ, ਉਰੇ ਆ ਕੇ ਦੱਸ ਕਿਆ ਕਰਨਾ ਇਹਦੇ ਨਾਲ। ਆ ਜਾ। ਹਾਂ, ਕਿਆ ਕਰਨਾ? ਹਾਂ, ਬਸ ਦੇਖ, ਮਿੱਟੀ ਵਾਲੇ ਹੱਥ ਲਾ ਇੱਥੇ, ਮੇਰੀ ਮਿਹਨਤ ਖਤਮ ਕਰ। ਹਾਂ, ਉੱਪਰ ਤੇ ਖੁਸ਼ਬੂ ਆ ਰਹੀ ਹੈ ਜੀ ਕਾਸੇ ਦੀ। ਸੰਦੀਪ ਮੈਨੂੰ ਲੱਗਦਾ ਵੀ ਅੱਜ ਕੋਈ ਸਪੈਸ਼ਲ ਆਈਟਮ ਬਣਾਊਗੀ, ਜਿਹੜੇ ਹਿਸਾਬ ਨਾਲ ਖੁਸ਼ਬੂ ਆ ਰਹੀ ਹੈ ਉੱਪਰ ਤੇ, ਨਾਸਾਂ ਕੈਪਚਰ ਕਰ ਰਹੀ ਹੈ ਵੀ ਉਹ ਮੈਨੂੰ ਲੱਗਦਾ ਵੀ ਕਸਮ ਤੜਕਾ ਤੁੜਕਾ ਲੱਗੀ ਵੀ ਹੈ ਲਾਉਣ। ਬਾਕੀ ਗੱਡੀ ਧੋਤੀ ਜੀ।
ਕੱਖ ਕੰਡਾ ਘਰ ਨੂੰ ਰਹਿੰਦਾ। ਵੈਸੇ ਗਰਮੀ ਹੋ ਗਈ ਜੀ ਹੁਣ ਬਹੁਤ, ਵੀ ਜਿਹੜੇ ਆ ਜਾਨਵਰਾਂ ਵਾਸਤੇ ਥੋੜ੍ਹਾ ਥੋੜ੍ਹਾ ਪਾਣੀ ਆਪਣੇ ਕੋਠਿਆਂ ਦੇ ਉੱਪਰ, ਚਾਹੇ ਆਪਣੇ ਘਰ ਦੇ ਜੰਗਲਿਆਂ ਦੇ ਉੱਪਰ ਪਾ ਕੇ ਰੱਖ ਦਿਓ। ਉਹਨਾਂ ਨੇ ਵੀ ਵਿਚਾਰਿਆਂ ਨੇ ਪਾਣੀ ਪੀਣਾ। ਪਾਣੀ ਹੁਣ ਟੋਬਿਆਂ ਟਾਬਿਆਂ 'ਚ ਤਾਂ ਖਤਮ ਹੈ ਤਕਰੀਬਨ ਤਕਰੀਬਨ। ਜੇ ਟੋਬਿਆਂ 'ਚ ਹੈਗਾ ਵੀ ਆ, ਉਹਨਾਂ 'ਚ ਬੂਟੀਆਂ ਬਹੁਤ ਹੋ ਗਈਆਂ। ਹੈਂ, ਉਹ ਕਿੱਥੇ ਤੇ ਪੀਣਗੇ ਵਿਚਾਰੇ ਜਾਨਵਰ? ਉਹਨਾਂ ਵਾਸਤੇ ਹੁਣ ਥੋੜ੍ਹੀ ਥੋੜ੍ਹੀ ਖੇਚਲਾ ਕੱਟ ਲਿਓ। ਸਵੇਰੇ ਪਾਣੀ ਪਾਤਾ, ਅਗਲੇ ਦਿਨ ਫਿਰ ਬਦਲਤਾ। ਤੇ ਹੁਣ ਮੈਂ ਚੱਲਦਾ ਉੱਪਰ ਨੂੰ, ਦੇਖਦਾ ਵੀ ਸੰਦੀਪ ਨੇ ਕਿਆ ਆਈਟਮ ਤਿਆਰ ਕਰੀ ਹੈ ਕਿਆ ਨਹੀਂ, ਨਾਲੇ ਮਿਲਾਉਂਦਾ ਉਹਦੇ ਨਾਲ। ਬਾਕੀ ਅੱਜ ਮੈਨੂੰ ਲੱਗਦਾ ਵੀ ਉਹਨੂੰ ਸਾਡੀ ਧੀ ਰਾਣੀ ਚਰਨਜੀਤ ਨੂੰ ਵੀ ਡਾਕਟਰ ਨੇ ਕਹਿ ਤਾ ਵੀ ਕੁਛ ਖਾ ਸਕਦੇ, ਖਿਚੜੀ ਵਗੈਰਾ। ਹਾਂ, ਉਹਦੇ ਵਾਸਤੇ ਵੀ ਦੇਖਦੇ ਵੀ ਕਿਆ ਆਈਟਮ ਬਣਦੀ ਕਿਆ ਨਹੀਂ। ਕਿਆ ਤੈਂ ਲਾਈ ਹੈ ਮਿੱਟੀ? ਹਾਂ, ਤੈਂ ਲਾਈ ਹੈ। ਚਲੋ ਮਿਲਦਾ ਜੀ ਫਿਰ ਤੁਹਾਨੂੰ ਉੱਪਰ ਚੱਲ ਕੇ। ਲੋ ਜੀ, ਸੰਦੀਪ ਕੌਰ ਨੇ ਇੱਧਰ ਆਪਣਾ ਪ੍ਰੋਜੈਕਟ ਛੇੜਿਆ ਪਿਆ ਜੀ। ਸਿਲੰਡਰੀ ਦਾ ਬਹੁਤ ਆਨੰਦ ਲੈ ਰਹੇ ਆ। ਇਹਦੇ 'ਚ ਪਾਣੀ ਪਾਇਆ ਵਾ ਕਿ ਤੇਲ ਇੰਨਾ ਪਾਤਾ ਤਾਂ?
ਇਹ ਮੈਨੂੰ ਨਾ, ਪਾਣੀ ਵੀ ਪਾਇਆ, ਤੇਲ ਵੀ ਆ, ਸਬਜ਼ੀ ਵੀ ਸੋਹਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਤਾਊਆਂ ਦੀ ਸੁੱਕੀ ਸਬਜ਼ੀ ਬਣਾਉਣ ਲੱਗੀ ਹਾਂ।
ਬਤਾਊਆਂ ਦੀ ਸੁੱਕੀ ਸਬਜ਼ੀ ਤਾਂ ਬਣਾਉਣ ਲੱਗੀ ਵੀ ਆ, ਦੋ ਆਈਟਮਾਂ ਅੰਦਰ ਗੈਸ ਪਰ ਧਰੀਆਂ ਪਈਆਂ।
ਇੱਕ 'ਚ ਖਿਚੜੀ ਧਰੀ ਹੋਈ ਹੈ ਜੀ।
ਹਾਂ।
ਠੀਕ ਹੈ, ਇੱਕ ਮਿੱਠੇ ਚੌਲ ਆਪਾਂ ਖਵਾਜੇ ਦਾ ਮੱਥਾ ਟੇਕਣਾ।
ਹਾਂ।
ਹੈਂ, ਹਜੇ ਇੱਕ ਦਲੀਆ ਭਿਓ ਕੇ ਆਈ ਆ।
ਇੰਨੀਆਂ ਆਈਟਮਾਂ ਕਿਆ ਕਰਨੀਆਂ ਤੁਸੀਂ?
ਖਿਚੜੀ ਵੀ ਚਰਨਜੀਤ ਨੂੰ ਖਵਾਉਣੀ ਹੈ ਪਤਲੀ ਜੀ।
ਹਾਂ।
ਤੇ ਦੂਜਾ ਆਹ ਦਲੀਆ ਵੀ ਮੰਗਾਇਆ ਉਹਨਾਂ ਨੇ, ਕਹਿੰਦਾ ਦਲੀਆ ਵੀ ਲੈ ਕੇ ਆਈ।
ਭੋਗ ਤਾਂ ਦਲੀਏ ਦਾ ਵੀ ਲੱਗ ਜਾਣਾ ਤਾਂ ਖਵਾਜੇ ਦਾ ਜਿਹੜਾ ਉੱਥੇ ਉਹਦੇ ਕੋਲ।
ਉਹ ਪਹਿਲਾਂ ਹੀ ਮੈਂ ਚੌਲ ਭਿਓਤੇ ਤੇ ਮੈਨੂੰ ਪਤਾ ਨਹੀਂ ਸੀ ਵੀ ਦਲੀਆ ਵੀ ਲੈ ਕੇ ਜਾਣਾ। ਫੋਨ ਆਇਆ ਜੀ ਹੁਣ।
ਅੱਛਾ। ਮੈਂ ਕਹਿੰਦਾ ਜੇ ਇੱਕ ਅੱਧੀ ਤੁਹਾਡੇ ਕੋਲ ਹੋਰ ਭੱਠੀ ਜਾਂ ਸਿਲੰਡਰ ਹੀ ਹੁੰਦੀ।
ਮੈਂ ਤਾਂ ਬਾਹਰ ਹੀ ਚਲਾ ਦੇਣਾ ਤਾਂ ਕੰਮ ਜਿਹਾ।
ਮਿਰਚਾਂ ਕੌੜੀਆਂ ਨਹੀਂ ਹੈਗੀਆਂ ਜਿਹੜੀਆਂ ਰਾਤ ਲੈ ਕੇ ਆਏ ਤੇ ਮੈਂ।
ਮੈਂ ਤਾਂ ਹੀ ਸੋਹਣੀ ਆ, ਮੈਨੂੰ ਤਾਂ ਕੌੜੀ ਲੱਗੀ।
ਨਹੀਂ, ਵਿੱਚ ਉਹਨਾਂ ਨੂੰ ਨਿਸ਼ਾਨੀ ਹੁੰਦੀ ਆ ਉਹ ਮਿਰਚਾਂ ਦੀ ਜਿਹੜੀ ਕੌੜੀਆਂ ਹੁੰਦੀਆਂ, ਬਸ ਚੱਕ ਕੇ ਉਹੀ ਫੜਾ ਦਿੰਦੇ ਉਹ।
ਕੱਢੀਆਂ ਵੀ ਆਈਆਂ ਸਾਈਡ ਤੇ।
ਨਾ ਨਾ, ਉਹਨਾਂ ਨੂੰ ਪਤਾ ਹੈ ਵੀ ਆਹ ਕਲਰ ਦੀ ਮਿਰਚ ਆ ਜਿਹੜੀ ਉਹ ਕੌੜੀ ਆ, ਉਹਨਾਂ ਨੂੰ ਸਾਈਡ ਪਰੇ ਰੱਖ ਲੈਂਦੇ ਕੱਢ ਕੇ ਉਹ।
ਅੱਛਾ ਜੀ।
ਇਹਨੂੰ ਕੋਲੇ ਚੱਕ ਲਓ ਜੀ।
ਉਹ ਨਹੀਂ ਜੀ।
ਹਾਂਜੀ।
ਪਾਣੀ ਪੈ ਜੂਗਾ।
ਕਾਹਦੇ 'ਚ ਪਾਣੀ ਤਾਂ ਊਂ ਵੀ ਪਾਉਣੀ ਹੈ ਤਾਂ।
ਬਾਅਦ ਚ ਪਾਉਣੀ ਆ।
ਹਾਂ।
ਇਹ ਤਾਂ ਨਹੀਂ ਪਾਉਣਾ।
ਪਹਿਲਾਂ ਹੀ ਐਂ ਚੱਕ ਲੈਂਦੀ ਬਸ, ਹੁਣ ਨਹੀਂ ਪਾਣੀ ਪੈਣਾ ਹੈ।
ਜ਼ਿਆਦਾ ਤੇ ਉਹ।
ਹਾਂ, ਜ਼ਿਆਦਾ ਤੇ ਉੱਥੇ ਉਹ।
ਹਾਂ।
ਲੈ, ਨਾਲ ਹੀ ਨਾਲ ਇਹ ਦੇਖੋ, ਹੁਣ ਬਿਨਾਂ ਮਤਲਬ ਤੇ ਗੰਦ ਪਾਉਣਾ ਇਹਨੇ।
ਹੁਣ ਗਰਮੀਆਂ ਗਰਮੀਆਂ ਹੀ ਕੁਛ ਰਹਿਣਾ। ਹੁਣ ਸੂਰਜ, ਹੁਣ ਤਕਰੀਬਨ ਤਕਰੀਬਨ ਜੀ ਕਣਕਾਂ ਸਾਰੀਆਂ ਵੱਢ ਹੋ ਗਈਆਂ। ਹੁਣ ਬੱਦਲ ਰਾਹੀਂ ਗਾਇਬ ਰਹਿਣੇ ਆ।
ਯਾਤਰਾ ਤੇ ਗਏ ਹੋਏ ਆ।
ਹੁਣ ਯਾਤਰਾ ਪਰ ਰਹਿਣਾ ਉਹਨਾਂ ਨੇ, ਤੋਰੇ ਫੇਰੇ 'ਚ ਰਹਿਣਾ।
ਨਹੀਂ, ਕਹਿੰਦੇ ਆਲੇ ਦੁਆਲੇ ਪੈ ਗਿਆ। ਕਿਸੇ ਭੈਣ ਦਾ ਮੈਨੂੰ ਫੋਨ ਆਇਆ ਤਾਂ ਕਹਿੰਦੀ ਵੀ ਹੋਰ ਜਗ੍ਹਾ ਪੈ ਗਿਆ, ਆਪਣੇ ਤਾਂ ਨਹੀਂ ਪਿਆ।
ਕਿੱਥੇ ਪੈ ਗਿਆ? ਹਾਂ,
ਮੈਂ ਕਿਹਾ ਨਹੀਂ ਜੀ, ਸਾਡੇ ਨਹੀਂ ਪਿਆ।
ਇਹਨੂੰ ਰਲਾ ਸਵਾਰ ਕੇ ਰਲਾ। ਤੇਰਾ ਵਿੱਚ ਅੱਧੇ ਦਾ ਆਲੂ ਵਿੱਚ ਦੂਏ ਲੋਟੇ ਪਏ ਆ। ਸਾਰਿਆਂ ਨੂੰ ਲੱਗਣਾ ਚਾਹੀਦਾ ਨੂਣ ਮਿਰਚ।
ਸੀਟੀ ਵੱਜਣੀ ਆ ਨਾ ਜਾਂ ਸਾਰੇ ਰਲਾ ਦੇਣੇ ਆਪਾਂ ਨੇ, ਟੈਨਸ਼ਨ ਨਾ ਲਵੋ ਤੁਸੀਂ। ਸਬਜ਼ੀ ਬਣਾਉਣੀ ਆਉਂਦੀ ਆ ਸੰਦੀਪ ਨੂੰ।
ਮੈਨੂੰ ਤਾਂ ਪਤਾ ਹੀ ਨਹੀਂ ਤਾਂ ਮਹਾਂ ਕਿਤੇ ਆਉਂਦੇ।
ਰੀਤ, ਚੱਕ ਚੱਕ ਲੈ ਸਾਰਾ ਸਮਾਨ ਅੰਦਰ ਨੂੰ, ਵਿੱਚ ਇਕੱਠਾ ਕਰਕੇ ਚੱਲ ਛੇਤੀ ਕਰ। ਨਿਆਣੇ ਕਹਿੰਦੇ ਮੰਮੀ ਸਾਨੂੰ ਪੜ੍ਹਾ ਦੇ, ਤੇ ਮੰਮੀ ਕਿੱਧਰ ਕਿੱਧਰ ਨੂੰ ਜਾਵੇ।
ਹੂੰ। ਮੰਮੀਆਂ ਨੇ ਡਿਊਟੀ ਸੰਭਾਲਣੀ ਹੈ, ਹੋਰ ਕਿਹਨੇ ਸੰਭਾਲਣੀ ਹੈ ਹੁਣ?
ਅੱਛਾ, ਲਿਆਏ ਹੈ ਸਮਾਨ।
ਵਾਹਿਗੁਰੂ। ਇਹ ਬਣ ਰਿਹਾ ਜੀ ਮਿੱਠੇ ਚੌਲ ਸ਼ੱਕਰ ਵਾਲੇ, ਪਾ ਕੇ ਵਿੱਚ ਬਦਾਮ
ਤੇ ਥੋੜੀਆਂ ਜਿਹੀਆਂ ਪਾਉਣੀਆਂ ਆਪਾਂ ਨੇ ਦਾਖਾਂ।
ਲਵਾਵਾਂਗੇ ਖਵਾਜੇ ਦਾ ਭੋਗ। ਧੋ ਲਾ ਇਹਨਾਂ ਨੂੰ ਪਹਿਲਾਂ। ਕਿਆ ਹੋ ਗਿਆ? ਤਾਂ ਸਤਿ ਸ਼੍ਰੀ ਅਕਾਲ ਨਹੀਂ ਬਾਈ ਹੈਗੀ, ਦੇਖ ਲੈ। ਸਤਿ ਸ਼੍ਰੀ ਅਕਾਲ ਕਾਹਤੇ ਨਹੀਂ ਬਾਈ ਹੈਗੀ ਤੇ ਹੈਂ? 11 ਆ ਇਹ, 11। ਦਾਖਾਂ ਪਾ ਵੀ ਦਿੱਤੀ ਉਹ
ਹਾਂਜੀ, ਆ ਨਹੀਂ ਤੀ ਲਿਆਉਣੇ,
ਦਿਖ, ਉਹ ਦਿਖਦੀ ਤਾਂ ਹੈ ਨਹੀਂ ਕਿਤੇ।
ਪਾਤੀਆਂ ਹੀ ਮੈਂ।
ਉਹ ਕੋ ਦਿਖੇ ਤਾਂ ਸਹੀ।
ਇੰਨੀਆਂ ਦਾਖਾਂ ਨਹੀਂ ਪਾਈਦੀਆਂ।
ਕੰਜੂਸੀ ਆ ਆਈ ਆ ਇੱਕ ਸਾਈਡ ਪਰ ਨੂੰ।
ਕੰਜੂਸੀ।
ਆ ਗੈਸ ਬੰਦ ਆ ਤੇਰਾ ਹੁਣ? ਆ ਛੋਟੇ ਕੁੱਕਰੀਓ
ਹਾਂਜੀ, ਇਹ ਬੰਦ ਆ, ਇਹ ਬਣ ਗਈ। ਆ ਕਿੱਥੇ ਲਿਆਏ?
ਕਿਆ? ਜੇ ਹੁਣ ਆ ਗਏ ਫਿਰ ਕਿਆ ਹੋ ਗਿਆ?
ਇਹ ਵਾਧੂ ਪਏ ਆ, ਇਹ ਵਾਧੂ ਪਏ ਆ।
ਜੇ ਆ ਗਏ ਫਿਰ ਕਿਆ ਹੋ ਗਿਆ? ਇਹ ਨਹੀਂ ਲੈ ਕੇ ਆਇਆ, ਮਸਰੀ ਦੀ ਦਾਲ ਨਹੀਂ ਲੈ ਕੇ ਆਇਆ ਮੈਂ, ਮਾਹਾਂ ਦੀ ਲਿਆਉਂਦੀ। ਉਹ ਕਹਿੰਦਾ ਸ਼ਾਮ ਤੱਕ ਤੇਰਾ ਇੱਕ ਗੇੜਾ ਹੋਰ ਲਵਾ ਦੇਣਾ ਘਰਦਿਆਂ ਨੇ ਤੇਰੇ ਨੇ। ਮੈਂ ਵੀ ਹਾਂ, ਬਾਕੀ ਗੱਲ ਤੇਰੀ ਸਹੀ ਹੈ।
ਨਹੀਂ, ਆ ਗਿਆ ਸਾਰਾ ਸਮਾਨ, ਨੂਣ ਨਹੀਂ ਲਿਆਏ ਬਸ।
ਹਾਂ, ਬਸ ਦੇਖਿਆ, ਉਹ ਮਾਹਾਂ ਦੀ ਦਾਲ ਤਾਂ ਉੱਧਰ ਪਈ ਤੀ ਉਹ ਡੱਬੇ 'ਚ।
ਉਹ ਡੱਬਾ ਮੈਂ ਛੋਟਾ।
ਚਲ ਮੈਂ ਖੜ ਜਾ, ਮਹੀਨੇ ਕੁ ਤੱਕ, ਮਹੀਨਾ ਕਿਆ 15 ਦਿਨ ਤੱਕ ਆਪਣੀ ਹੋ ਜਣੀ ਮਾਹਾਂ। ਮਾਂਹ ਤੋੜਨ ਜਾਇਆ ਕਰਾਂਗੇ। ਇਹ ਨਹੀਂ ਲੈ ਕੇ ਆਉਂਦੀ ਹੈਗੀ, ਪਤਾ ਨਹੀਂ ਕਿੱਧਰ ਕਿੱਧਰ ਚੱਕ ਥੱਲ ਕਰੀ ਜਾਂਦੀ ਆ। ਮਹਾਰਾਜ ਸੱਚਾ ਪਾਤਸ਼ਾਹ ਰੱਖਿਓ ਸੁੱਖ ਸਭ ਪਾਸੇ।
ਹੁਣ ਮੇਰੇ ਭਾਂਡੇ ਰਹਿ ਗਏ, ਧਾਰਾਂ ਰਹਿ ਗਈਆਂ, ਰੋਟੀ ਰਹਿ ਗਈ, ਫਿਰ ਆਪਾਂ ਨੇ ਜਾਣਾ।
ਹੂੰ। ਕੋਈ ਨਹੀਂ,
ਦੀਦੀ ਕਹਿੰਦੀ ਸਾਜਰੇ ਆ ਜਿਓ ਅੱਜ।
ਕੱਲ੍ਹ ਵੀ ਤਾਂ ਸਾਜਰੇ ਹੀ ਗਏ ਤੇ ਕੱਲ੍ਹ ਕਿਹੜੇ ਲੇਟ?
ਨਾ, ਕੱਲ ਲੇਟ ਸੀ ਆਪਾਂ।
ਕਿੰਨੇ ਵਜੇ ਗਏ ਤੇ ਕੱਲ੍ਹ ਆਪਾਂ?
7:30 ਕੁ ਵਜੇ ਗਏ ਫਿਰ ਕੱਲ।
ਫੇਰ ਅੱਜ ਕਿੰਨੇ ਵਜੇ? 5 ਵਜੇ ਫਿਰ?
ਉਹੀ ਅੱਜ ਦੀਦੀ ਕਹਿੰਦੀ 6 ਵਜੇ ਆ ਜਿਓ।
ਕਾਹ ਅੱਛਾ, ਉਹਨੂੰ ਕਹਿ ਤਾ ਹੋਣਾ ਵੀ ਖਾਣ ਨੂੰ ਦਵਾ ਖਿਚੜੀ ਜਾਂ ਆਹ।
ਹਾਂ, ਇਸ ਕਰਕੇ।
ਇਸ ਕਰਕੇ ਕਿਹਾ, ਇਸ ਕਰਕੇ। ਆ ਕਿਹੜਾ ਕੀ ਹੈ ਭਲਾ ਤੇਰਾ ਹੈ?
ਦੇਸੀ ਘੀ।
ਨਹੀਂ, ਤੂੰ ਇੱਕ ਹੋਰ ਕਹਿੰਦੀ ਹੁੰਦੀ ਸੀ ਆਹ।
ਹਾਂ। ਵੇਰਕੇ ਦਾ।
ਆਹ ਕਿਆ ਹੈ?
ਭੰਗੜਾ। ਫਿਰ ਤੁਸੀਂ ਮੇਰੀ ਜਾਣੀ ਕਿ ਤੁਸੀਂ ਮੇਰਾ ਸਾਂਗ ਲਾਉਂਦੇ ਆ, ਮੈਂ ਸਮਝ ਗਈ, ਮਜ਼ਾਕ ਉਡਾਉਣਾ ਤੁਸੀਂ ਮੇਰਾ।
ਮਜ਼ਾਕ ਨਹੀਂ, ਭੰਗੜਾ ਕੀ ਕਹਿੰਦੀ ਹੁੰਦੀ ਸੀ, ਇਹਨੂੰ ਹੌਲੀ ਹੌਲੀ ਸਿਖਾਇਆ। ਹਜੇ ਵੀ ਨਹੀਂ ਅਸਲੀ ਉਹਦੇ ਪਰ ਪਹੁੰਚੀ ਹੈਗੀ ਇਹ ਵੀ ਇਹਦਾ ਨਾਂ ਕਿਆ ਹੈ। ਥੱਲੇ ਦੇ ਰਾਜਮਾ ਉੱਪਰ ਕਰ ਦੇਣੇ ਤੇ ਥੱਲੇ ਕਰ ਦੇਣੇ ਤੇ। ਆ ਹਾਂ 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 ਹਾਂ।
ਤਿੰਨ ਤਰ੍ਹਾਂ ਦੇ ਮਾਂਹ ਹੈ ਇਹਦੇ ਵਿੱਚ।
ਆ ਰਾਜਮਾ ਕਿੱਦਾਂ ਦੇ ਆ, ਉਹ ਕਿੱਦਾਂ ਦੇ ਆ? ਪਰ ਆ ਕਹਿੰਦਾ ਉਹ ਮਹਿੰਗੇ ਸੀ ਜਿਹੜੇ ਆ ਮੈਂ ਰਾਜਮਾ, ਇਹ ਮਹਿੰਗੇ ਆ। ਹਾਂ, ਆ ਇਹਨਾਂ ਤੋਂ ਥੋੜ੍ਹਾ ਜਿਹਾ ਰੇਟ ਦਾ ਫਰਕ ਆ।
ਨਹੀਂ, ਮੈਂ ਕਹਿੰਦਾ ਚੱਲਿਆ ਜੇ।
ਪਤਾ ਨਹੀਂ ਉਹਨੇ ਹੁਣ ਜਿਹੇ ਜਿਹਾ ਉਹਦੇ ਕੋਲ ਲਾਟ ਆਇਆ ਵਾ ਤਾਂ ਉਹਨੇ ਉਹੋ ਜਿਹੇ ਦੇ ਦਿੱਤੇ।
ਅੱਛਾ।
ਉੱਥੇ ਕਿਹੜੇ ਕੋਈ ਸਪੈਸ਼ਲ ਆ?
ਚਾਹ ਪੱਤੀ ਹੈ।
ਤਾਂ ਡੋਲ ਦੇਣਾ ਬੱਬੂ। ਤਾਂ ਚਾਹ ਪੱਤੀ ਨਹੀਂ ਹੈਗੀ ਪੁੱਤ, ਇਹ ਮਸਰੀ ਦੀ ਦਾਲ ਆ।
ਚਾਹ ਪੱਤੀ ਹੈ।
ਕਿਹੜੀ ਦਾਲ ਆ?
ਆ।
ਇਹ ਛੋਲਿਆਂ ਦੀ ਦਾਲ, ਪੀਲੇ ਛੋਲਿਆਂ ਦੀ ਦਾਲ।
ਛੋਲਿਆਂ ਦੀ। ਤਲੇ ਹੋਏ ਛੋਲਿਆਂ ਦੇ, ਦਲੇ।
ਦਲੇ ਹੋਏ ਛੋਲੇ ਨਹੀਂ ਹੈਗੇ ਜੇ।
ਆ।
ਇਹ ਢੱਕਣ ਆ ਪੁੱਤ ਉਹਦਾ,
ਆ।
ਇਹ ਲਿਫਾਫਾ ਹੈ।
ਬਾ।
ਬਾਕੀ ਤਾਂ ਇੱਕ ਨਹੀਂ ਰੱਖ ਲਾ ਜੇ।
ਗੈਜ।
ਹੈਂ?
ਗੈਜ।
ਗੇਚ ਗੇਰ ਦੇ ਜਾ।
ਨਾ।
ਹੂੰ।
ਸ਼ਾਮ ਕੋ ਕੰਮ ਆ ਜਾਣਾ ਹੈ।
ਬਾਪਾ।
ਹੂੰ।
ਫਲਾਪਾ।
ਹਾਂ, ਫਲਾਫਾ ਹੈ। ਅੱਜ ਤੈਨੂੰ ਮੈਮ ਨੇ ਕਿਆ ਪੜ੍ਹਾਇਆ ਤਾਂ ਸਕੂਲ ਚ, ਦੱਸ। ਹੋ ਦੱਸਣਾ ਨਹੀਂ?
ਹਟ ਪਰੇ।
ਹਲਕੋ।
ਦੱਸਣਾ ਨਹੀਂ ਹੈਗਾ।
ਕੋ ਕੋ।
ਜਾ।
ਆਜਾ ਆਜਾ।
ਆ ਜਾ, ਆ ਜਾ ਦੀ ਹੋਈ ਉੱਥੇ।
ਆਜਾ।
ਖਰਾਬ ਆ ਪੁੱਤ, ਖਰਾਬ ਆ ਇਹ।
ਨਾ। ਮੰਮਾ, ਦੂਰ ਵੀ ਆ ਦੂਰ।
ਕੋਈ ਨੀ, ਤੈਨੂੰ ਰਸਤੇ 'ਚ ਬੁਲਾਉਂਗਾ ਕੱਲ੍ਹ ਵਾਂਗ। ਇਹਨਾਂ ਗੰਨੇ ਦਾ ਜੂਸ ਪੀਤਾ ਤਾਂ ਉਹਨਾਂ ਦਾ ਕੱਲ੍ਹ।
ਨਹੀਂ।
ਹਾਂ, ਇਹ ਹੁਣ ਕੱਢੂਗੀ ਕਾਹ 'ਚ ਸਾਰਾ ਕੀ ਤੂੰ ਇਹ?
ਆ।
ਇਹਦੇ ਐ ਅੱਧਾ ਕੱਢ ਲਾ, ਅੱਧਾ ਮੈਨੂੰ ਦੇ ਦੇ ਜੋਤ ਬਾਲਣ ਵਾਸਤੇ।
ਨਾ, ਥੋੜਾ ਜਿਹਾ ਕੱਢਣਾ ਕਿਉਂਕਿ ਇਹਦੇ ਪਰੌਂਠੇ ਬਣਾਉਣੇ ਹੁੰਦੇ ਆ ਨਾ ਸਵੇਰੇ।
ਮੈਂ ਜਿਹੜੀ ਗੱਲ ਕਰਦਾ, ਅੱਧਾ ਦੇ ਦੇ, ਉੱਪਰ ਵੀ ਦੇਸੀ ਘੀ ਖਤਮ ਹੈ, ਜੋਤ ਵਾਸਤੇ ਦੇ ਦੇ ਉੱਪਰ।
ਸਮਝ ਗਈ ਮੈਂ।
ਮੰਮਾ, ਤੂੰ ਕੱਟਿਆ ਮੈਂ। ਮੰਮਾ, ਮੰਮਾ,
ਇਹਨੇ ਹੁਣ ਜੂਸ ਕੱਢ ਕੇ ਖੜ ਗਈ ਇਹ।
ਇਹਦੀ ਹੁਣ ਮੈਂ ਕਟਾਈ ਦੇਖਿਓ ਕਿਵੇਂ ਕਰਨੀ ਹੈ।
ਹਾਂ,
ਠੰਡਾ ਹੋ ਜਾਣ ਦੇ।
ਉਹ ਤਾਂ ਗਰਮ ਆ ਹਜੇ।
ਆ ਬਾਬਿਆਂ ਨੂੰ ਲੈ ਜਾ।
ਰੱਖ ਦੇ ਇੱਥੇ, ਮੈਂ ਚੱਕ ਲੈ ਜਾਣਾ ਜਾਣ ਲੱਗੇ ਸ਼ਾਮ ਨੂੰ, ਜਾਂ ਭੋਗ ਲਾਉਣ ਜਾਣਾ ਜਦ ਲੈ ਜਾਊਂਗਾ।
ਕੀੜੀਆਂ ਬਹੁਤ ਔਰੇ। ਬੱਤੀ ਛੱਡ ਜਿਓ।
ਇਹ ਤਾਂ ਸ਼ਾਮ ਨੂੰ ਜਿਹੜਾ ਚਿਰਾਗ ਬਣਾਉਣਾ ਉਹਦੇ 'ਚ ਵਰਤ ਦੂਗਾ।
ਹਾਂ, ਅਜੇ ਬਣੇ ਨਹੀਂ, ਆਹ ਦੇਖਾ ਤਾਂ ਇਹਦੇ 'ਚ ਕਿਆ ਹੈ।
ਕੱਚਾ ਹੈ।
ਬੱਲੇ, ਅਜੇ ਤਾਂ ਸਰ ਸਰ ਜਿਕਣਾ ਲਾਟੀ ਲਾਟੀ ਹੁੰਦੇ ਨਾ, ਉੱਕਣਾ ਸਬਜ਼ੀਆਂ ਬਣ ਰਹੀ ਆ ਸਾਡੇ। ਅਜੇ ਇੱਕ ਆਈਟਮ ਪਈ ਆ ਭਿਓਈ, ਇਹ ਬਣਾਉਣ ਨੂੰ ਪਈ ਆ ਅਜੇ।
ਇਹ ਕਰ ਲੈਣਾ ਮੈਂ।
ਹੈਂ, ਤੇ ਮੈਂ ਕਿਹੜਾ ਤੈਨੂੰ ਕਹਿੰਦਾ ਵੀ ਨਾ ਬਣਾ।
ਮੈਂ ਬਣਾ ਲੈਣਾ।
ਇੱਕ, ਦੋ, ਤਿੰਨ, ਚੌਥੀ ਬਾਹਰ ਧਰੀ ਵੀ ਆ ਅਜੇ। ਹੈਂ,
ਚਲੋ, ਨਾਲ ਦੀ ਨਾਲ ਆਪਾਂ ਭਾਂਡੇ ਵੀ ਸਾਫ਼ ਕਰੀ ਜਾਂਦੇ ਹੁੰਦੇ ਆ। ਪਤਲੀ
ਪਤਲੀ ਹੋ ਜਾਣੀ, ਹੋਰ ਘੱਟ ਕਾਠੀ ਜਾਣੀ ਹੈ ਨਾ, ਇਹਦਾ ਕਾਠੀ ਹੋਰ ਜਦ ਤੱਕ ਤਾਂ ਜਾਣਾ, ਜਦ ਤੱਕ ਕਾਠੀ ਹੋ ਜਾਣੀ।
ਇਹ ਪਤਲੀ ਨਹੀਂ ਬਣੀ।
ਇਹਦੇ 'ਚ ਪਾਣੀ ਹੋਰ ਪਾ ਦਿਓ। ਨਾਲੇ ਦੋ ਕੌਲੀਆਂ ਬਣਾਉਣੀ ਤੇ ਸਾਰੀਆਂ ਉਹਨੇ ਇੰਨੀ ਕਿੰਨੀ ਕੁ ਖਾਣੀ, ਸਵੇਰੇ ਫੇਰ ਚੱਲਣ।
ਡੱਬਾ ਇੱਕ ਲੈ ਕੇ ਜਾਣਾ ਹੁਣ ਤੁਸੀਂ, ਇਹ ਦੇਖ ਲਓ।
ਫਿਰ ਇੱਕ ਡੱਬਾ, ਇੱਕ ਡੱਬਾ ਤਾਂ ਤਿੰਨ ਤਿੰਨ ਵਾਲਾ ਵੀ ਭਰ ਜਾਣਾ, ਫਿਰ ਵੀ ਬਚ ਰਹਿਣੀ ਮਗਰ ਇਹ।
ਚਲ ਕਰਨ ਵੀ ਖਾ ਲੈਣਗੇ, ਦੀਦੀ ਨੂੰ ਵੀ ਬਹੁਤ ਸ਼ੌਂਕ ਆ ਖਿਚੜੀ ਦਾ। ਨਾਲੇ ਮੇਰੇ ਹੱਥ ਦੀ ਦੀਦੀ ਖਿਚੜੀ ਨਾ ਖਾਵੇ, ਹੋ ਨਹੀਂ ਸਕਦਾ ਘਰ 'ਚ।
ਹਾਂ,
ਠੀਕ ਆ, ਪਤਲੀ ਜੀ
ਮੈਨੂੰ ਇੱਕ ਵਾਰ ਹੁਣ ਥੋੜ੍ਹੀ ਜਿਹੀ ਸੇਕ ਲੱਗ ਲੈਣਾ ਤੇ ਉਦੋਂ ਤੱਕ।
ਜਾਣ ਲੱਗੇ ਲਵਾਉਂਗੀ, ਕਿਉਂਕਿ ਕੋਸੀ ਜੀ ਲੈ ਕੇ ਜਾਊਂਗੀ ਨਾ।
ਹਾਂ, ਗਰਮ ਗਰਮ।
ਹੁਣ ਅੱਧੀ ਤਿਆਰੀ ਹੋ ਗਈ ਇਸਕੀ, ਦਹੀਂ ਨੂੰ ਜਾਗ ਲਾ ਦੇਣਾ ਆਪਾਂ ਨੇ।
ਚਲੋ ਫਿਰ ਮਿਲਦਾ ਜੀ ਤੁਹਾਨੂੰ ਮੈਂ।
ਹੁਣ ਕਹਿੰਦੀ ਡੰਗਰਾਂ ਦਾ ਨਿਬੇੜ ਲੋ, ਮੈਂ ਧਾਰਾਂ ਚੋਣ ਆ ਗਈ ਬਸ।
ਠੀਕ ਹੈ ਜੀ, ਠੀਕ ਹੈ। ਲਓ ਜੀ, ਰੈਡੀ ਆ ਹਸਪੀਟਲ ਜਾਣ ਨੂੰ। ਤੇ ਸਾਹਮਣੇ ਗੁਰੂ ਘਰ ਚ ਚੱਲ ਰਿਹਾ ਜੀ ਪਾਠ, ਜਿਨ ਸਰਦਾ ਹਰ ਪਿਆਰ। ਹਾਂ,
ਨਹੀਂ ਤੇ ਹੱਥ ਕਾਹਦੇ ਨਾਲ ਲਪੇਟ ਲਏ?
ਉਹ ਖਾ ਕੇ ਆਈ ਹੈ ਪ੍ਰਸ਼ਾਦ ਉੱਥੇ, ਜਦ ਮੈਂ ਮੱਥਾ ਟੇਕਿਆ ਖਵਾਜੇ ਦਾ, ਚਿਰਾਗ ਬਾਲ ਕੇ ਕਹਿੰਦੀ
ਅੱਛਾ ਅੱਛਾ,
ਤੇਰਾ ਕੀ ਪਿਆ?
ਮੈਨੂੰ ਵੀ ਭੋਗ ਦੋ।
ਲਿਆ।
ਤੇਰਾ ਕੀ ਪਿਆ?
ਮਿੱਟੀ ਕਿੱਥੇ ਤੇ ਲਾ ਲਈ ਸਕੂਟਰੀ ਪਰ ਤੇ? ਹਾਂ ਹਾਂ,
ਪਤਾ ਉੱਥੇ ਕਹਿ ਰਹੀ ਹੁੰਦੀ, ਉੱਥੇ ਲੱਗੇ।
ਖੇਡਦੀ ਹੁੰਦੀ ਉੱਥੇ।
ਕਿਸੇ ਕਿਸੇ ਭੈਣ ਨੇ ਕਰਿਆ ਮੈਸੇਜ,
ਹਾਂਜੀ,
ਉੱਥੇ
ਕਹਿੰਦੇ ਵੀ ਜਵਾਕਾਂ ਨੂੰ ਘਰ ਛੱਡ ਜਾ ਕਰ। ਹੁਣ ਜਵਾਕ ਨੂੰ ਕਿਹਦੇ ਕੋਲ ਛੱਡ ਕੇ ਜੇ, ਨਾ ਪਾਪਾ ਜੀ ਉਰੇ ਨਾ ਬਾਈ ਹੈ, ਹੁਣ ਇਹ ਤਾਂ ਨਾਲੇ ਜਾਊਗੀ ਇਹ।
ਚਲ ਕੋਈ ਨਹੀਂ।
ਹਾਂ, ਵਾਹਿਗੁਰੂ ਸਤਿਨਾਮ
ਵਾਹਿਗੁਰੂ।
ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਹੁਣ ਤੁਹਾਨੂੰ ਗਾਂਹ ਚੱਲ ਕੇ ਮਿਲਾਂਗੇ ਜੀ। ਪਹੁੰਚ ਗਏ ਜੀ ਹਸਪੀਟਲ ਦੇ ਵਿੱਚ ਤੇ ਇੱਧਰ।
ਮਿਲੋ ਸੁੱਖੋ ਭੈਣ ਜੀ ਨੂੰ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਮੈਂ ਤਾਂ ਨਾ ਜਦੀ ਸਵੇਰ ਦੀ ਆਈ ਆ ਜਾਂ ਕੱਲ੍ਹ ਦੀ ਆਈ, ਤੁਹਾਨੂੰ ਪਤਾ ਹੀ ਆ ਬਈ ਕੇਸ ਦੇਖਦੇ ਆਈ ਆ।
ਹਾਂ, ਕੇਸ ਕਾਹਦੇ?
ਕੋਈ ਜੱਟ ਭਾਈਆਂ ਦਾ ਕੇਸ ਹੈ, ਲੜਾਈ ਹੋ ਗਈ ਜੀ ਖੇਤ ਵਿੱਚ ਹੈ, ਕੋਈ ਕਿੱਕਣਾ।
ਹਾਂ,
ਹੁਣ ਗਰਮੀ ਹਾਲੇ ਸ਼ੁਰੂ ਹੋਈ ਆ, ਜੱਟਾਂ ਦੇ ਕੇਸ ਤਿਆਰ ਆ।
ਕਿਉਂਕਿ ਗਰਮੀ ਦੇ ਵਿੱਚ ਉਹ ਕੇਸ ਆਇਆ ਇੱਕ।
ਨਾ ਹੋਰ ਵੀ ਐ ਜੱਟਾਂ ਦੇ ਹਾਂ।
ਜਠਾਣੀ ਨੇ ਦਰਾਣੀ ਦਾ ਸਿਰ ਪਾੜਤਾ।
ਸੰਦੀਪ ਤਾਂ ਹੀ ਕਹੀ ਜਾਂਦੀ, ਕਹਿੰਦੀ ਦੀਦੀ ਮੈਨੂੰ ਫੋਨ ਕਰਕੇ ਕਹੀ ਜਾਂਦੀ ਆ।
ਮੈਂ ਕਿਹਾ ਤਾਂ ਦਰਾਣੀਆਂ ਜਠਾਣੀਆਂ ਦੀ ਫੁੱਲ ਆ ਚੜਾਈ।
ਹੁਣ ਮੇਰੀ ਗੱਲ ਸੁਣ।
ਹੁਣ ਗੱਲ ਸੁਣੋ।
ਬਈ ਨਾ ਜਠਾਣੀ ਨੇ ਜਦ ਸਿਰ ਪਾੜਿਆ, ਰਾਤ 15-20 ਜਣੇ ਇਕੱਠੇ ਹੋ ਕੇ ਆ ਗਏ। ਬਈ ਫੈਸਲਾ ਕਰ।
ਪੰਚਾਇਤਾਂ ਆਈ ਹੋਣੀ, ਪੰਚਾਇਤ ਆਈ।
ਪੰਚਾਇਤ ਵੀ ਫੈਸਲਾ ਕਰ ਲਓ ਭੈਣ ਜੀ।
ਹਾਂ।
ਭੈਣ ਜੀ ਕਹਿੰਦੀ ਵੀ ਮੈਂ ਤਿੰਨ ਵਾਰ ਫੈਸਲਾ ਕਰ ਚੱਕੀ, ਹੁਣ ਚੌਥੀ ਵਾਰ ਅੜ ਗਈ।
ਹਾਂ।
ਵੀ ਹੁਣ ਨਹੀਂ ਕਰਦੀ।
ਹਾਂ।
ਹਾਂ।
ਹੁਣ ਕਿਆ ਸਜ਼ਾ ਕਰਾਉ?
ਹੁਣ ਨਹੀਂ ਕਰਦੀ।
ਕਰਾਊ ਜੇਲ੍ਹ।
ਇੱਥੇ।
ਕਹਿੰਦੀ ਹੁਣ ਮੈਂ ਸਜ਼ਾ ਦਵਾਉਣੀ ਓ ਦਵਾਉਣੀ ਆ।
ਹਾਂ।
ਨਹੀਂ, ਹੁਣ ਤੁਸੀਂ ਇੱਕ ਮੈਨੂੰ ਫੋਨ ਕਰਕੇ ਹੋਰ ਕਹਿੰਦੇ ਤੇ ਦਰਾਣੀ ਨੇ ਜਠਾਣੀ ਦੀ ਬਾਂਹ ਤੋੜਤੀ ਹੈ।
ਹਾਂ, ਬਾਂਹ ਵੀ ਟੁੱਟੀ ਹੋਈ ਆਈ। ਉਹ ਵਿਚਾਰੀ ਆਏਂ ਲਈ ਫਿਰੇ। ਮੈਂ ਕਿਹਾ ਵੀ ਆਹ ਕਿਆ ਹੋ ਗਿਆ ਤੁਹਾਡੇ?
ਹਾਂ।
ਕਹਿੰਦੀ ਭੈਣੇ ਆਪਰੇਸ਼ਨ ਹੋਣਾ।
ਹਾਂ।
ਮੇਰੀ ਕਹਿੰਦੀ ਜਠਾਣੀ ਨੇ ਬਾਂਹ ਚੋਤੀ।
ਜਠਾਣੀ ਨੇ ਕਿ ਦਰਾਣੀ ਨੇ?
ਜਠਾਣੀ ਨੇ।
ਨਹੀਂ ਮਰ ਜਾ, ਜਠਾਣੀ ਹੀ ਖਤਰਨਾਕ ਆ, ਮੈਂ ਤਾਂ ਆਪ ਪਰੇ ਨੂੰ ਆਵਾਂ। ਜਠਾਣੀਆਂ ਦਾ ਜ਼ਿਆਦਾ ਖੂਨ ਗਰਮ ਨਹੀਂ ਹੁੰਦਾ?
ਹਾਂ, ਉੱਥੇ ਮਾਰਦੀ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ ਵੇ, ਤੇ ਤੋਂ ਮੈਨੂੰ ਡਰ।
ਪਤਾ ਕਿਆ ਗੱਲ ਆ, ਬੇਸ਼ੱਕ ਕੇਸ ਜ਼ਰੂਰ ਆਏ ਆ, ਪਰ ਅਸੀਂ ਤੁਹਾਡੇ ਵਿੱਚ ਨਹੀਂ ਆਉਂਦੇ। ਤੁਹਾਡਾ ਕਿਆ ਭਰੋਸਾ, ਤੁਸੀਂ ਦੋ ਇੱਕ ਹੋ ਜਾਂਦੀਆਂ।
ਹਾਂ।
ਹੈਂ? ਤੁਹਾਡਾ ਕਿਆ ਭਰੋਸਾ?
ਹਾਂ।
ਤੂੰ ਤਾਂ ਘੜੀ ਮੈਨੂੰ ਫੜ ਲਿਆ, ਮੈਂ ਗਰੀਬ ਕਿੱਧਰ ਨੂੰ ਭੱਜੂ, ਮੈਂ ਤਾਂ ਲਾਉਣ ਜੋਗਾ।
ਮਾਸੀ ਨੂੰ ਆਏ ਹੈਰਾਨ ਵੀ ਬੰਦਾ ਨਾ ਜਦ ਘਰ ਦੇ ਵਿੱਚ ਰਹਿੰਦਾ, ਬਾਹਰ ਨਹੀਂ ਪਤਾ ਲੱਗਦਾ ਕਿਆ ਹੋ ਰਿਹਾ।
ਹਾਂ।
ਬੀਪੀ ਬਹੁਤ ਵੱਧਦਾ।
ਵੀ ਕਿਆ ਹੋ ਰਿਹਾ, ਆਪਾਂ ਨੂੰ ਪਤਾ ਨਹੀਂ ਹੈਗਾ। ਪਰ ਮੈਂ ਤਾਂ ਹੈਰਾਨ ਆ ਕੱਲੀ ਕੱਲੀ ਤੇ ਚਰਨਜੀਤ ਨੂੰ ਮੈਂ ਤਾਂ ਘੱਟ ਦੇਖਦੀ ਆ, ਕੇਸ ਜ਼ਿਆਦਾ ਦੇਖਦੀ ਆ।
ਮੈਨੂੰ ਲੱਗਦਾ
ਉਹ ਆਪਣਾ ਉਹ ਗੱਲ ਪਤਾ ਕਿਆ ਹੈ? ਇਹ ਗੱਲ ਹੋ ਜਾਂਦੀ ਜਾਂ ਹਸਪੀਟਲ ਚ ਆਉਂਦਾ, ਆਪਣਾ ਦੁੱਖ ਘੱਟ ਲੱਗਣ ਲੱਗ ਜਾਂਦਾ, ਦੂਆਂ ਦਾ ਜ਼ਿਆਦਾ ਲੱਗਣ।
ਹਾਂ।
ਆਪਣਾ ਬੰਦਾ ਆਪਣਾ ਦੁੱਖ ਭੁੱਲ ਹਾਂ।
ਸੁਣ ਲਓ ਹੁਣ ਹੱਡ ਬੀਤੀ। ਮੇਰੀ ਜਠਾਣੀ ਦਾ ਤਾਂ ਮਰ ਜਾਓ, ਬੀਪੀ ਵੀ ਬਹੁਤ ਵੱਧਦਾ, ਮੈਨੂੰ ਬਚਾ ਲਿਓ।
ਹਾਂ।
ਇਹ ਇੰਨਾ ਵੀ ਨਹੀਂ ਵੱਧਦਾ, ਇੰਨਾ ਵੀ ਨਹੀਂ ਵੱਧਦਾ ਵੀ ਹਾਂ ਬਾਂਹ ਤੋੜਨ ਤੱਕ ਇਹ ਗੱਲ ਪਹੁੰਚ ਜਵੇ।
ਜਦ ਵੱਧਦਾ ਫਿਰ ਤਾਂ ਆਪਣੇ ਸਾਹ ਘੜੀਸ ਲੈਂਦੀ ਹੈ।
ਨਹੀਂ, ਇੱਕ ਉਹ ਜਿਹੜੇ ਮਤਲਬ ਅਖੀਰਲੇ ਬੈੱਡ ਪਰ 9 ਨੰਬਰ ਬੈੱਡ ਪਏ ਨਹੀਂ ਤੇ ਕੁੜੀ ਜੀ ਨੂੰ ਲਈ ਪਈ।
ਪਿਆ। ਪਿਆ, ਪਿਆ। ਹਾਂ, ਪਈ ਆ।
ਉਹਨੂੰ 2 ਦਿਨ ਹੋ ਗਏ ਪਈ ਨੂੰ।
ਹਾਂ।
ਮੈਂ ਉਹਨੂੰ ਪੁੱਛਿਆ ਵੀ ਕਿਆ ਗੱਲ ਚੱਕਰ ਹੋ ਗਿਆ? ਕਹਿੰਦੀ ਭੈਣੇ ਕਿਆ ਦੱਸਾਂ, ਸਾਡੇ ਘਰ 'ਚ ਲੜਾਈ ਹੋ ਗਈ। ਉਹ ਲੜਾਈ ਦੇ ਚੱਕਰ 'ਚ ਪਈ ਆ, ਸੱਟ ਫੇਟ ਕੁਛ ਨਹੀਂ ਵੱਜੀ ਵੀ। ਲੜਾਈ ਦੇ ਕਰਕੇ ਪਤਾ ਨਹੀਂ।
ਅੱਧੇ ਤਾਂ ਇੱਕ ਨਹੀਂ ਪਏ ਉਰੇ।
ਹਾਂ।
ਜੇ ਅੱਧੇ ਕੇਸ ਬਣਾਉਣ ਦੇ ਚੱਕਰਾਂ 'ਚ ਪਏ ਆ।
ਹਾਂ, ਆਹ ਚੱਕਰ ਆ ਵਿੱਕੀ।
ਹਾਂ, ਸਰਕਾਰੂ ਉਰੇ ਦਾ, ਸਰਕਾਰੂ ਦਾ ਡਾਕਟਰ ਨੇ ਜੋ ਲਿਖਤਾ, ਉਹ ਪੁਲਿਸ ਵਾਲਿਆਂ ਨੇ ਮੰਨਣਾ।
ਉਹੀ।
ਉਹਦੇ ਕਰਕੇ ਉਰੇ ਨੂੰ ਆਉਂਦੇ ਆ ਲੜਾਈਆਂ ਪੜਾਈਆਂ ਵਾਲੇ, ਐਕਸੀਡੈਂਟ ਕੇਸ ਜ਼ਿਆਦਾ।
ਮੰਨ ਗਿਆ, ਪਰ ਲੇਕਿਨ ਗੱਲ ਨਾ ਇੱਕ ਸੱਚੀ ਗੱਲ ਦੱਸਾਂ ਤੁਹਾਨੂੰ ਮੈਂ, ਜਿਹੜਾ ਅਸਲੀ ਸੱਚ ਆ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਇੱਕੋ ਹੀ ਬਰਾਬਰ ਆ, ਵੀ ਕੋਈ ਪੈਸਾ ਲੈ ਕੇ ਇੱਧਰ ਉੱਧਰ ਕਰ ਦਿੰਦਾ, ਪਰ ਡਾਕਟਰ ਨੇ ਹਮੇਸ਼ਾ ਸੱਚੇ ਹੀ ਲਿਖਣਾ ਹੈ।
ਉਹ ਤਾਂ ਲਿਖਣਾ ਹੀ ਸੱਚ ਜੋ ਹੈ, ਉਹਨੇ ਦੇਖ ਲਿਆ।
ਉਹੀ ਲਿਖਣਾ ਹੈ।
ਉਹਨੇ, ਮੇਰੀ ਗੱਲ ਸੁਣ।
ਮੈਂ ਕਹਾਂ ਜੀ ਮੈਂ ਤੁਹਾਨੂੰ 10 ਲੱਖ ਦੇ ਦੇਵਾਂ, ਤੁਸੀਂ ਵਿਕ ਜਾਓ, ਪਰ ਡਾਕਟਰ ਇਹੋ ਜਿਹੀ ਚੀਜ਼ ਆ, ਉਹ ਵਿਕਣ ਵਾਲਾ ਹੈ ਨਹੀਂ।
ਨਹੀਂ, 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 ਨਹੀਂ।
ਉਹਨੇ ਤਾਂ ਆਹ ਲਿਖਤਾ ਭਾਈ ਇਹ ਸ਼ਾਰਪ ਬੰਦਾ ਮਰ ਸਕਦਾ।
ਬਹੁਤ ਕੁਛ ਚੱਲਦਾ। ਉਹ ਬਹੁਤ ਕੁਛ ਚੱਲਦਾ।
ਨਹੀਂ, ਪਰ ਮੈਂ ਬਾਈ ਜਿੱਥੇ ਤੱਕ ਦੇਖਿਆ,
ਬਹੁਤ ਕੁਛ ਚੱਲਦਾ ਦੁਨੀਆ 'ਚ, ਸਾਰੇ ਡਾਕਟਰ ਇੱਕ ਜਿਹੇ ਨਹੀਂ।
ਤੁਸੀਂ ਵੈਸੇ ਲਾ
ਸਾਰ ਬਹਿਸਣ ਦੀ ਗੱਲ ਨਹੀਂ ਹੈਗੀ।
ਬਹੁਤ ਕੁਛ ਚੱਲਦਾ ਹੈ ਤਾਂ ਦੁਨੀਆ 'ਚ।
ਬਹੁਤ ਕੁਛ ਚੱਲਦਾ। ਮੈਂ ਤੈਨੂੰ ਦੱਸਦਾ ਇੱਕ ਕੇਸ, ਉਹ ਹੈਲੋ, ਪਹਿਲਾਂ ਮੇਰੀ ਗੱਲ ਸੁਣੋ। ਮੈਂ ਕੋਈ ਜਸਟੀਫਾਈ ਦੇਣ ਲੱਗਿਆ ਨਾ ਕੋਈ, ਹੁਣ ਝਗੜੇ ਵਾਲਾ ਕੇਸ ਆਇਆ ਵਾ, ਮੈਨੂੰ ਬੰਦੇ ਜਾਣਦੇ ਆ, ਦੋਹੇ ਪਾਰਟੀਆਂ ਜਾਣਦੇ ਆ।
ਸੁਣੋ।
ਇੱਕ ਨੇ ਜਿਹੜੀ ਪਾਰਟੀ ਨੇ ਕੁੱਟਿਆ ਉਹ ਵੀ ਉਰੀ ਪਈ ਹੈ, ਜਿਹਨੇ ਕੁੱਟ ਖਾਧੀ ਉਹ ਵੀ ਉਰੀ ਪਈ ਹੈ।
ਮੈਨੂੰ ਲੈ ਕੇ ਚੱਲ।
ਨਹੀਂ, ਤੁਸੀਂ ਉੱਥੇ ਕੀ ਕਰੋਗੇ? ਇੱਕ ਮਿੰਟ
ਖੜ ਜਾ, ਖੜ ਜਾ,
ਮੈਂ
ਮੇਰੀ ਗੱਲ ਸੁਣੋ।
ਖੜੋ ਖੜੋ
ਜਾ ਕੇ ਕਹਿਣਾ ਵੀ ਜਿਹੜੇ ਬੰਦੇ ਨੂੰ
ਅਖਬਾਰ
ਖੜੋ ਸਹੀ, ਉਹ ਪਹਿਲਾਂ ਸੁਣ ਲਓ,
ਮੈਂ ਉਹਨੂੰ ਇੱਕ ਗੱਲ ਕਹਿ, ਉਹ
ਕਿਆ?
ਪਹਿਲਾਂ
ਮੇਰੀ ਗੱਲ ਸੁਣ,
ਚਲੋ ਇੱਕ ਮਿੰਟ,
ਉਧਰ ਸੁਣ ਲਓ।
ਪਹਿਲਾਂ ਮੈਂ ਸੁਣਾਉਣੀ ਆ।
ਇੱਕ ਮਿੰਟ, ਹਾਂ ਹਾਂ,
ਮੈਂ ਉਹਨੂੰ ਜਾ ਕੇ ਕਹਿਣਾ ਵੀ ਆ ਜਿਹੜੇ ਬੰਦੇ ਨੂੰ ਤੁਸੀਂ ਗੱਭੇ ਖੜਾਉਣਾ ਚਾਹੁੰਦੇ ਆ, ਰੋਜ਼ ਸੱਤ ਕਟਾਈ ਖਾਂਦਾ ਹੈ।
ਕਿਹਨੂੰ ਖੜਾਉਣ? ਮੈਂ ਤਾਂ ਖੜਦੇ ਨਹੀਂ, ਮੈਨੂੰ ਥੋੜ੍ਹਾ ਕਹਿੰਦੇ ਮੈਨੂੰ ਫੈਸਲਾ ਕਰਾਉਣ ਨੂੰ। ਮੈਨੂੰ ਤਾਂ ਮੈਂ ਗੱਲ ਸੁਣੀ ਉਹਨਾਂ ਦੀ,
ਐਗਜ਼ਾਮਪਲ, ਇੱਕ
ਅੱਛਾ, ਮੈਂ ਕਿਹਾ ਕਿਤੇ
ਮੈਨੂੰ ਤਾਂ ਉਹਨਾਂ ਨੇ ਜਿਹੜੀ ਗੱਲ ਦੱਸੀ, ਇੱਕ ਆਪ ਸੱਟਾ ਮਾਰ ਕੇ ਆ ਕੇ ਪੈ ਗਿਆ ਵਿਰੋਧੀ ਧਿਰ ਵਾਲਾ।
ਐਗਜ਼ਾਮਪਲ ਦਿੱਤਾ।
ਹਾਂ ਦੂਏ ਦੇ ਮਾਰਨਾ ਉਹਨਾਂ ਨੇ।
ਹੁਣ ਡਾਕਟਰ ਕਿਆ ਕਰੂਗਾ ਉੱਥੇ?
ਹੂੰ।
ਡਾਕਟਰ ਨੇ ਤਾਂ ਦੋਹਾਂ ਦੀ ਰਿਪੋਰਟ ਬਣਾਉਣੀ ਹੈ ਵੀ ਇਹਦੀ ਚੀਚੀ ਦੀ ਹੱਡੀ ਟੁੱਟੀ ਹੈ, ਇਹਦੀ ਵੀ 26 ਬਣ ਗਈ, ਦੂਜੀ ਦੀ ਬਾਂਹ ਤੋੜੀ ਵੀ ਉਹਦੀ ਵੀ 26 ਬਣ ਗਈ।
ਇਹਦੇ ਵੀ ਆਹ ਸੱਟ ਵੱਜੀ। ਹਾਂ ਹਾਂ ਹਾਂ, ਉਹ ਵੀ ਗੱਲ ਹੈਗੀ ਆ।
ਉਹ ਹੁਣ ਸਾਰਾ ਕੁਝ CCTV 'ਚ ਰਿਕਾਰਡ ਹੋਇਆ ਵਾ ਜਿੱਥੇ ਲੜਾਈ ਹੋਈ ਹੈ।
ਹੂੰ।
ਉਹ ਰਿਕਾਰਡ ਦੇ ਵਿੱਚ ਐਨ ਪਤਾ ਲੱਗਦਾ ਵੀ ਇਹ 'ਚ 10 ਜਣੇ ਗਏ, ਉਹਨਾਂ ਨੂੰ ਕੁੱਟ ਕੇ ਆਏ ਜਾ ਕੇ ਉੱਥੇ, ਉਹ ਤੋਂ ਬਾਅਦ ਸਹੀ ਸਲਾਮਤ ਵਾਪਸ ਨਿਕਲ ਕੇ ਅਗਲੇ ਦੇ ਘਰ ਤੇ ਆਪ ਸੱਟ ਖਾ ਕੇ ਉਰੇ ਆ ਕੇ ਪੈ ਗਏ।
ਹਾਂ ਹਾਂ, ਆ ਕੇ ਫਿਰ ਆਪ ਸੱਟ ਮਾਰੀ ਇਹਨਾਂ ਨੇ ਆਪਣੇ।
ਹੁਣ ਡਾਕਟਰ ਨੂੰ ਜਦ ਉਹ CCTV camera ਦਿਖਾ, ਫੇਰ ਡਾਕਟਰ ਨੇ ਕਿਹਾ ਵੀ ਕਹਿੰਦਾ ਤੂੰ ਆਹ ਕੱਪੜਿਆਂ 'ਚ ਉੱਥੇ ਲੜਦਾ ਫਿਰਦਾ ਹੈਂ, ਆਹ ਔਰ ਆਹ ਗੁਲਾਬੀ ਜੀ ਟੀ ਸ਼ਰਟ ਪਾ ਕੇ ਕਹਿੰਦਾ ਪੱਟੀ ਹੋਈ ਤੂੰ ਮੇਰੇ ਕੋਲ ਨੂੰ ਆ ਗਿਆ ਉਰੇ ਨੂੰ ਹੁਣ ਵੀ ਮੈਨੂੰ ਇਹਨਾਂ ਨੇ ਕੁੱਟਿਆ।
ਹੂੰ, ਸਹੀ ਗੱਲ ਆ। ਹੂੰ। ਹੂੰ, ਗੱਲ ਸਹੀ।
ਮੈਂ ਬਾਈ ਦੀ ਗੱਲ ਬੜੀ ਕਰੂੰਗਾ। ਦੇਖ ਬਾਈ, ਹੁਣ ਚਲੋ ਤੁਹਾਡਾ ਹੁਣ ਤੁਸੀਂ ਹੁਣ ਆਪਣੇ ਦਿਮਾਗ ਨਾਲ ਕਹਿੰਦੇ ਆ, ਪਰ ਜਿਹੜੀ ਜਾਂਚ ਪੜਤਾਲ ਕੱਢਣੀ ਉਹ ਕੱਢਣੀ ਪੁਲਿਸ ਨੇ।
ਹੂੰ।
ਡਾਕਟਰ ਨੇ ਤਾਂ ਇੱਥੇ ਜਿਹੜਾ ਮਰੀਜ਼ ਪੈ ਗਿਆ ਉਹ ਤੋਂ ਸੱਟ ਦੇਖਣੀ ਆ
ਹਾਂ,
ਉਹ ਡਾਕਟਰ ਨੇ ਤਾਂ ਜੋ ਹੈਗਾ ਉਹ ਲਿਖਣਾ ਯਾਰ
ਬਸ।
ਲਿਖਣਾ ਹੈ।
ਬਸ।
ਜੇ ਹੁਣ ਮੈਂ ਕਹਾਂ ਜੀ ਮੇਰੀ ਉੱਥੇ ਲੜਾਈ ਹੋ ਗਈ ਪਰ
ਇਹ ਪੁਲਿਸ ਵਾਲੇ ਨੇ ਦੇਖਣਾ ਹੈ।
ਹਾਂ,
ਮੇਰੇ ਸੱਟ ਨਹੀਂ ਵੱਜੀ, ਮੈਂ ਤਾਂ ਆਪਣੇ ਆਪ ਨੂੰ ਚੀਰਾ ਦੇ ਕੇ ਆ ਗਿਆ, ਪਰ ਇੱਥੇ ਡਾਕਟਰ ਨੂੰ ਪਤਾ ਵੀ ਇਸ ਬੰਦੇ ਦੇ ਚੀਰਾ ਆਇਆ ਹੋਇਆ।
ਹੂੰ। ਹਾਂ, ਉਹਨੇ ਤਾਂ
ਉਹ ਜਿਹੜਾ ਕੰਮ ਪੁਲਿਸ ਦਾ ਰਹਿ ਗਿਆ, ਪੁਲਿਸ ਨੇ ਜਾਂਚ ਪੜਤਾਲ ਕੱਢਣੀ ਆ।
ਪੁਲਿਸ ਨੇ ਕੱਢਣੀ ਉਹ ਤਾਂ।
ਪੁਲਿਸ ਨੇ ਦੇਖਣਾ।
ਮੈਂ ਤਾਂ CCTV ਕੈਮਰੇ ਦੇ ਵਿੱਚ ਮੈਨੂੰ ਉਹਨਾਂ ਨੇ ਦਿਖਾਤਾ, ਕਹਿੰਦਾ ਦੇਖ ਲੈ ਬਾਈ, ਕਹਿੰਦਾ ਕਿਹੋ ਜਿਹੇ ਹਾਲਾਤਾਂ 'ਚ ਸਾਡਾ ਕੰਮ।
ਹਾਂ ਹਾਂ ਹਾਂ, ਇਹ ਹਾਲਾਤ ਹੋ ਜਾਂਦੇ ਆ, ਹੁੰਨੇ ਆ, ਹੋ ਜਾਂਦੇ ਆ, ਹੁੰਨੇ ਆ।
ਹਾਂ ਹਾਂ, ਉਹ ਚੱਲ ਯਾਰ, ਲੜਾਈ ਦਾ ਮੂੰਹ ਕਾਲਾ ਹੁੰਦਾ।
ਇੱਕ ਹੋਰ ਗੱਲ ਆ, ਦੁਨੀਆ ਦੇ ਵਿੱਚ ਨਾ ਅੱਗ ਬਹੁਤ ਜ਼ਿਆਦਾ ਵੱਧ ਆ।
ਹਾਂ, ਲੜਾਈ ਦਾ ਮੂੰਹ ਕਾਲਾ ਹੁੰਦਾ।
ਹੁਣ ਗਰਮੀ ਸ਼ੁਰੂ ਹੋ ਗਈ, ਮੈਨੂੰ ਤਾਂ ਪਹਿਲੇ ਟੈਨਸ਼ਨ ਹੁੰਦੀ ਆ ਵੀ ਗਰਮੀ ਸ਼ੁਰੂ ਹੋ ਗਈ, ਲੋਕਾਂ ਲੜਾਈਆਂ ਸ਼ੁਰੂ ਹੋ ਗਈਆਂ।
ਉਹ ਕੁਛ ਨਹੀਂ।
ਬੀਪੀ ਬਹੁਤ ਵੱਧਦੇ ਅੱਜ ਦੇ ਟਾਈਮ 'ਚ,
ਹਾਂ,
ਹਾਂ, ਆਪਣੀ ਬੀਬੀ ਦਾ ਕਿੰਨਾ ਵੱਧਦਾ।
ਬਹੁਤ ਵੱਧਦਾ ਬੀਪੀ।
ਖਾਣਾ ਪੀਣਾ ਸੁਧਾਰੋ, ਤੁਹਾਡਾ ਵੀ ਵਾਧਾ ਖਾਣਾ ਪੀਣਾ।
ਹਾਏ ਹਾਏ, ਸਾਡੀ ਬੀਬੀ ਤਾਂ।
ਆਏ ਹਾਏ,
ਦੇਖਿਓ ਨਹੀਂ, ਦੇਖਿਓ ਨਹੀਂ ਬਾਈ, ਤਾਂ ਓ ਹੋ ਹੋ, ਗੁਆਂਢੀ ਵੀ ਦੇਖਦੇ ਆ ਬੀਬੀ ਲੜਦੀ ਅੱਜ।
ਚੱਲ ਸਿਆਣੀ ਹੋ ਗਈ।
ਸਿਆਣੀ ਹੋ ਗਈ, ਸਿਆਣਾ ਸਰੀਰ ਹੋ ਗਿਆ।
ਹਾਂ, ਸਿਆਣੇ ਦੀਆਂ ਗਾਲਾਂ ਘੀ ਦੀਆਂ ਨਾਲਾਂ ਹੁੰਦੀਆਂ।
ਹਾਂ,
ਹਾਂ, ਕਿਸੇ ਵਜ੍ਹਾ ਨਾਲੇ ਬੋਲਣਾ ਉਹਨੇ, ਐ ਥੋੜ੍ਹਾ
ਸਹੀ ਗੱਲ
ਕਿਸੇ ਵਜ੍ਹਾ
ਬੋਲਣਾ।
ਆ, ਸਹੀ ਗੱਲ ਆ।
ਕਰਕੇ ਬੋਲਣਾ ਹੁੰਦਾ
ਹੂੰ, ਕਿਵੇਂ ਹੁਣ ਚਰਨਜੀਤ?
ਬਾਈ। ਦੇਖੋ, ਤੁਹਾਡੀਆਂ ਦੁਆਵਾਂ, ਸਾਡੇ ਸਬਸਕ੍ਰਾਈਬਰ ਵੀਡੀਓ ਦੇਖਦੇ ਆ, ਇਹਨਾਂ ਦੀਆਂ ਅਰਦਾਸਾਂ ਅੱਗੇ ਵੀ ਸਾਡੇ ਕੰਮ ਆਈਆਂ, ਹੁਣ ਵੀ ਸਾਡੇ ਕੰਮ ਆਈਆਂ।
ਹੂੰ, ਹਾਂ ਹਾਂ, ਕੰਮ ਆ ਗਈਆਂ, ਆ ਗਈਆਂ।
ਹਾਂ ਬਿਲਕੁਲ, ਜਦੋਂ ਵੀ ਕੋਈ ਦੁੱਖ ਹੁੰਦਾ ਤਾਂ ਸਾਡੇ ਬਰਾਬਰ ਤਾਂ ਖੜਦੇ ਹੀ ਆ।
ਹਾਂ ਹਾਂ,
ਹੂੰ।
ਤੇ ਹੁਣ ਚਰਨਜੀਤ ਦਾ ਜਿਹੜੇ ਹਾਲਾਤ ਆ ਉਹ 80% ਓਕੇ ਆ।
ਠੀਕ ਲੱਗੀ ਮੈਨੂੰ, ਮੈਂ ਜਾ ਕੇ ਆਇਆ।
ਹਾਂ, ਤੇ ਡਾਕਟਰ ਨੇ ਵੀ ਚੈੱਕ ਕਰਿਆ।
ਮੈਂ ਹੁਣ ਉਹਦਾ ਨਬਜ ਵੀ ਦੇਖ ਕੇ ਸਹੀ ਸੀ, ਬੁਖਾਰ ਬਖੂਰ ਦਾ ਜਿਹੜਾ ਦੇਖੀ ਕਿਹਦੇ ਥੱਪੜ ਮਾਰਨ ਨੂੰ ਫਿਰਦਾ ਤੂੰ।
ਉਹ ਯਾਰ ਮੱਛਰ ਫਿਰਦਾ ਤਾਂ ਬਹੁਤ ਕਸੂਤਾ ਜਿਹਾ ਮੈਨੂੰ।
ਮੱਛਰ।
ਅਗਲਾ ਵੀਡੀਓ ਜਦੋਂ ਇਹ ਦੇਖਣ ਵਾਲਾ ਕਹਿੰਦਾ ਵੀ ਆ ਗਿਆ ਮੇਰੇ ਪਰ ਹੱਥ।
ਨਾ ਜੀ ਨਾ, ਅਸੀਂ ਕੌਣ ਹੁੰਦੇ ਤੁਹਾਡੇ ਮਾਰਨ ਵਾਲੇ, ਹੈ ਨਾ?
ਤੇ ਚੱਕਰ ਹੈਗਾ ਇਦਾਂ, ਡਾਕਟਰ ਨੇ ਆਪ ਵੀ ਚੈੱਕ ਕਰਿਆ ਤੇ ਉਹ ਮੈਂ ਉਹਨੂੰ ਪੁੱਛਿਆ ਵੀ ਆ, ਕਿਉਂਕਿ ਸਾਡਾ ਫਰਜ਼ ਬਣਦਾ ਡਾਕਟਰ ਕੱਲਾ ਚੈੱਕ ਕਰਕੇ ਚਲੇ ਜਾਵੇ, ਅਸੀਂ ਕਹਿੰਦੇ ਲਓ ਜੀ ਡਾਕਟਰ ਨੂੰ ਪਤਾ, ਪਰ ਨਹੀਂ, ਸਾਡੇ ਵੀ ਫਰਜ਼ ਬਣਦੇ ਆ ਵੀ ਸਾਡਾ ਮਰੀਜ਼ ਤੁਹਾਨੂੰ ਕਿੱਦਾਂ ਲੱਗਦਾ ਹੈ,
ਹਾਂ, ਪੁੱਛਣਾ, ਹਾਂ ਹਾਂ ਹਾਂ, ਪੁੱਛਣਾ ਸਰ। ਹਾਂ,
ਹਾਂ
ਠੀਕ ਲੱਗਦਾ ਕਿ ਨਹੀਂ, ਹਨਾ?
ਠੀਕ ਆ। ਉਹਦਾ ਜਿਹੜਾ ਜਿਹੜਾ ਪੈਪ ਜਾਂ ਪੈਪ ਆ, ਉਹਦੇ 'ਚ ਵੀ ਰਾਤ ਦਾ ਹੀ ਆ ਜਿਹੜਾ ਨਿਕਲਿਆ ਵਾ ਗੰਦਾ ਪਾਣੀ ਜਾਂ ਉਹ ਤੋਂ
ਬਸ
ਹਾਂ, ਉਹ ਰੁਕ ਗਿਆ,
ਬਾਅਦ।
ਹੋਰ ਨੇ।
ਰੁਕ ਗਿਆ,
ਹਾਂ, ਬਾਥਰੂਮ
ਹਾਂ,
ਰੁਕ ਗਿਆ, ਹੁਣ ਠੀਕ ਆ।
ਵਾਲੀ ਨਾਲੀ ਉਹਨਾਂ ਨੇ ਕੱਢੇ ਦਿੱਤੀ ਸੀ।
ਉਹ ਤਾਂ ਕੱਢੇ ਦੇਣੀ ਸੀ ਉਹਨਾਂ ਨੇ, ਤੋਰਨ ਤਾਂ ਹੀ ਲਾਇਆ।
ਹਾਂ, ਉਹ ਕਰਤੀ ਤੀ। ਤੇ ਬਾਕੀ ਹੁਣ ਦੇਖੋ ਜੀ, ਕੱਲ੍ਹ ਨੂੰ ਡਾਕਟਰ ਸਾਹਿਬ ਜੇ ਛੁੱਟੀ ਦੇ ਦੇਣ, ਪਰ ਅਸੀਂ ਆਪਣੇ ਮੂੰਹ ਤੋਂ ਕਹਿਣੀ ਨਹੀਂ, ਕਹਿਣਾ ਨਹੀਂ, ਇੱਕ ਦਿਨ ਹੋਰ ਸਹੀ, ਜਿੱਥੇ ਦਿਨ ਲਾਉਂਗੇ।
ਕਹਿਣਾ ਹੀ ਨਹੀਂ ਕਿਤੇ ਨਹੀਂ, ਇੱਕ ਦਿਨ ਹੋਰ ਸਹੀ, ਦੋ ਦਿਨ ਹੋਰ ਸਹੀ, ਜਦ ਸਹੀ ਹੋ ਗਿਆ ਸਾਰਾ ਕੁਛ ਫੇਰ ਦੇਖਾਂਗੇ ਸਾਰਾ ਕੁਛ।
ਹਾਂ, ਬਿਲਕੁਲ ਬਿਲਕੁਲ।
ਹਾਂ,
ਤੇ ਬਾਕੀ ਸਿਰਫ ਉਹਨੂੰ ਜਿਹੜੀ ਹੁਣ ਤਕਲੀਫ ਆ, ਜਿਹੜੀ ਉਹ ਪੈਪ ਨਹੀਂ ਪਾਈ ਹੋਈ, ਜਿਹੜਾ ਗੰਦਾ ਖੂਨ ਕੱਢਦੀ ਆ, ਉਹਦੇ ਕਰਕੇ ਆ, ਕਿਉਂਕਿ ਉਹ ਅੰਦਰ ਨਾ ਫਸੀ ਹੋਈ ਆ ਬਹੁਤ ਕਸੂਤੇ ਢੰਗ ਨਾਲ ਟਾਂਕੇ ਨਾਲ।
ਪੈਪ ਦੀ ਤਕਲੀਫ ਆ ਬੱਖੀ ਚ
ਉਹ ਜਦ ਮਾੜਾ ਝੂਟਾ ਜਿਹਾ ਵੱਜਦਾ, ਉਹ ਟਾਂਕਾ ਹਿਲਦਾ, ਫਿਰ ਤਕਲੀਫ ਹੁੰਦੀ ਆ। ਉਹ ਤਕਲੀਫ ਨਹੀਂ ਕੋਈ
ਕੱਢ ਦੇਣੀ, ਕੱਢ ਦੇਣੀ, ਕੱਢ ਦੇਣੀ ਉਹ ਵੀ ਉਹਨਾਂ ਨੇ ਫਾਇਦੇ ਵਾਸਤੇ ਲਾਈ ਵੀ ਆਪਣੇ
ਉਹ ਵੀ ਕੱਢ ਦੇਣੇ ਉਹਨਾਂ ਨੇ।
ਫਾਇਦੇ ਵਾਸਤੇ, ਕੋਈ ਨੁਕਸਾਨ ਵਾਲੀ।
ਗੱਲ ਦਾ ਜੇ ਕੋਈ ਨੁਕਸਾਨ।
ਦੇਖੋ, ਡਾਕਟਰਾਂ ਨੂੰ ਆਪਣੇ ਨਾਲੋਂ ਵੱਧ ਪਤਾ ਹੁੰਦਾ, ਪਰ ਵੈਸੇ ਉਹ ਤੁਹਾਨੂੰ ਦੱਸਦਾ ਵੀ ਜਿਹੜੀ ਉਹਨੂੰ ਆਹ ਤਕਲੀਫ ਆ, ਬਾਕੀ ਹੋਰ ਕੋਈ ਤਕਲੀਫ ਨਹੀਂ।
ਹਾਂ ਹਾਂ,
ਅਸੀਂ ਤੋਰ ਕੇ ਵੀ ਦੇਖਿਆ, ਮੈਂ ਭੈਣ ਨੇ ਤੇ ਮੇਰੀ ਸੱਸ ਨੇ, ਅਸੀਂ ਉੱਥੇ ਤੋਰਿਆ, ਆਹ ਬਿਲਡਿੰਗ ਜਿਹੜੀ ਉੱਥੇ ਬਾਥਰੂਮ ਆ, ਉੱਥੇ ਤੱਕ ਲੈ ਕੇ ਆਏ ਉਹਨੂੰ, ਠੀਕ ਤੁਰੀ ਆ।
ਬਾਈਕਣੀ ਹੌਲੀ ਹੌਲੀ ਵਧਣਾ ਗਾਹਾਂ ਗਾਹਾਂ।
ਹਾਂ, ਹੌਲੀ ਹੌਲੀ ਜਾਣੀ ਕਿ ਵਧੀ ਜਾਣਾ।
ਹੂੰ ਹੂੰ
ਬਾਕੀ ਡਾਕਟਰ ਕਹਿੰਦਾ ਵੀ ਇਹਨੂੰ ਖਾਣ ਨੂੰ ਖਿਚੜੀ ਦਿਓ ਤੇ ਦਲੀਆ ਦਿਓ, ਵੀ ਹਲਕਾ ਜਾਣੀ ਕਿ ਖਾਣਾ ਹਾਲੇ ਦਿਓ, ਪਰ ਢਿੱਡ ਭਰ ਕੇ ਵੀ ਨਾ ਦਿਓ, ਸਹਿੰਦਾ ਸਹਿੰਦਾ।
ਆ ਗਿਆ ਦਲੀਆ ਵੀ ਆ ਗਿਆ, ਖਿਚੜੀ ਵੀ ਆ ਗਈ। ਹਾਂ ਹਾਂ, ਉਹ ਸਹਿੰਦਾ ਸਹਿੰਦਾ, ਪਰ ਉਹਨੂੰ ਪਤਾ ਕਿਆ, ਇੰਨੇ ਦਿਨ ਹੋ ਗਏ ਕੁਛ ਖਾਧਾ ਨਹੀਂ, ਕਬਜ਼ ਦੀ ਪ੍ਰੋਬਲਮ ਹੋਣੀ ਆ ਉਹਨੂੰ ਹੁਣ।
ਹਾਂ, ਵੀ ਜਿਵੇਂ
ਫਿਰ ਆਪਾਂ ਰੱਜ ਕੇ ਖਿਲਾਈਏ, ਬਾਅਦ 'ਚ ਉਹ ਜਾ ਕੇ ਕਬਜ਼ ਕਰਕੇ ਦਿੱਕਤ ਆਵੇ, ਉਹਨੂੰ ਜ਼ੋਰ ਲਾਉਣਾ ਪਵੇ, ਫਿਰ ਉਹ ਅੰਦਰ ਸਾਰਾ ਸਿਸਟਮ ਅਪਸੈਟ ਹੋ ਜਾਂਦਾ, ਤਾਂ ਕਰਕੇ।
ਦਿੱਕਤ ਜ਼ਿਆਦਾ ਖੜੀ ਹੋ ਜਾਂਦੀ। ਹਾਂ, ਟਾਂਕਿਆਂ ਨੂੰ ਜ਼ੋਰ ਪੈਣਾ ਅੰਦਰ ਤੇ ਨਾ, ਸਿਸਟਮ ਜਿਹੜਾ ਨਿਕਲਿਆ ਹੁਣ ਉਹ ਤੇ ਵੀ ਜ਼ੋਰ ਪੈਣਾ ਅੰਦਰ ਤੇ, ਹਨਾ, ਔਖਾ ਹੋ ਜਾਂਦਾ।
ਹਾਂ ਹਾਂ ਹਾਂ, ਚਲੋ ਮਹਾਰਾਜ ਕਰੇ ਕਿਰਪਾ, ਮਿਲਦੇ ਆ ਜੀ ਫਿਰ।
ਤੇ ਬਾਕੀ ਬਿਲਕੁਲ।